ਜਿਹੜੀ ਮਾਰਵਾੜੀ ਘੋੜੀ ਵੀਡੀਓ ਦੇ ਵਿੱਚ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਨਾ, ਇਹੋ ਜੀ ਘੋੜੀ ਜੇ ਤੁਸੀਂ ਲੱਭਣ ਤੁਰ ਜਾਓਗੇ ਤਾਂ ਤੁਹਾਨੂੰ ਸੌ ਮਗਰ ਤਾਂ ਕੀ, ਹਜ਼ਾਰਾਂ ਮਗਰ ਵੀ ਇੱਕ ਅੱਧੀ ਮੁਸ਼ਕਲ ਦੇ ਨਾਲ ਟਾਮੀ ਟੱਲੀ ਥਿਆਊਗੀ। ਘੋੜੀ ਦੀ ਬਾਡੀ ਬਣਤਰ ਬਹੁਤ ਜ਼ਿਆਦਾ ਖੁੱਲ੍ਹੀ ਆ। ਜਿਵੇਂ ਕਹਿੰਦੇ ਕਹਾਉਂਦੇ ਭਲਵਾਨ ਨਹੀਂ ਹੁੰਦੇ, ਉਹਨਾਂ ਦੇ ਜਿਵੇਂ ਤਕੜੇ ਸਰੀਰ ਤੇ ਜੁੱਸੇ ਹੁੰਦੇ ਆ ਨਾ, ਉਵੇਂ ਖੁੱਲ੍ਹੀ ਘੋੜੀ ਦੀ ਬਾਡੀ ਬਣਤਰ ਆ। ਨਿਗਾਹ ਮਾਰੋ ਘੋੜੀ ਕੰਨੀ ਤੁਸੀਂ, ਹਿੱਕ ਹੁੱਕ ਬਹੁਤ ਜ਼ਿਆਦਾ ਚੌੜੀ ਆ। ਇਹੋ ਜਿਹੀ ਘੋੜੀ ਨੂੰ ਤਿਆਰ ਕਰਨ ਵਾਸਤੇ ਬੰਦੇ ਨੂੰ ਬਹੁਤ ਲੰਮਾ ਸਮਾਂ ਲੱਗ ਜਾਂਦਾ ਆ। ਪਿੱਠ ਪੁੜਾ ਚੈੱਕ ਕਰੋ ਕਿੱਡਾ ਜ਼ਿਆਦਾ ਚੌੜਾ ਤੇ ਭਾਰੀ ਆ। ਵੈਸੇ ਬਰੀਕੀਆਂ ਦੇ ਵਿੱਚ ਵੀ ਘੋੜੀ ਚੰਗੀ ਆ। ਬਾਕੀ ratnakar bloodline ਆ ਇਸ ਘੋੜੀ ਦੀ। ਜੇ ਆਪਾਂ ਮਾਰਕਿੰਗ ਦੀ ਗੱਲ ਕਰੀਏ ਤਾਂ ਇੱਕ ਪਾਸੇ ਦੇ ਦੋ ਪੈਰ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਫੁੱਲ ਆ। ਰੰਗ ਦੀ ਕੁਆਲਿਟੀ ਘੋੜੀ ਦੇ ਵਿੱਚ ਬਹੁਤ ਜ਼ਿਆਦਾ ਆ, ਪੱਕਾ ਕਾਲਾ ਰੰਗ ਆ ਦੋਸਤੋ। ਬਾਕੀ ਸ਼ਾਈਨਿੰਗ ਚੈੱਕ ਕਰੋ, ਬੰਦਿਆਂ ਦੀ ਕਿੱਡੀ ਸਾਂਭ ਹੋਊਗੀ ਜਿਹੜੀ ਐਡੀ ਚੰਗੀ ਘੋੜੀ ਤਿਆਰ ਕਰਕੇ ਖੜ੍ਹਾਤੀ। ਮੈਂ ਕਹਿਣਾ ਛੇਤੀ ਕਿਤੇ ਤੁਹਾਨੂੰ ਇਹਦੇ ਨਾਲ ਦਾ ਘੋੜਾ ਵੀ ਨਹੀਂ ਭਾਲਿਆ ਥਿਆਉਣਾ, ਐਡੀ ਖੁੱਲ੍ਹੀ ਬਾਡੀ ਦਾ ਤੇ ਮਜ਼ਬੂਤ। ਸੋ ਘੋੜੀ ਬਾਈ ਵਰਗਿਆਂ ਨੇ ਹੁਣ ਹੈਗੀ ਆ ਇਹ ਵੇਚਣੀ। ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਉਮਰ ਤਕਰੀਬਨ ਇਹਦੀ ਸੱਤ ਤੋਂ ਅੱਠ ਸਾਲਾਂ ਦੇ ਵਿੱਚ ਵਿੱਚ ਆ। ਕੱਦ ਆ ਘੋੜੀ ਦਾ ਤਰੇਹਠ ਇੰਚ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਕੀ ਤੁਸੀਂ ਤਸੱਲੀ ਕਰ ਲਓ, ਨਿਗਾਹ ਮਾਰ ਲਓ, ਘੋੜੀ ਚੰਗੀ ਬਹੁਤ ਜ਼ਿਆਦੇ ਆ। ਹੁਣ ਤੁਹਾਨੂੰ ਇਹਦਾ ਆਪਾਂ ਤੋਰਾ ਤੂਰਾ ਚੈੱਕ ਕਰਾਉਣੇ ਆ। ਘੋੜੀ ਸਵਾਰੀ ਦੇ ਹੱਕ ਨੂੰ ਵੀ ਬਾਹਲੀ ਜ਼ਿਆਦਾ ਕਾਇਮ ਆ। ਇਹ ਨਹੀਂ ਹੈਗਾ ਵੀ ਘੋੜੀ ਦੀ ਵੀ ਜੁੱਸੇ ਦੇ ਵਿੱਚ ਭਾਰੀ ਆ ਵੀ ਤੁਰਦੀ ਨਹੀਂ ਹੋਊ। ਬਹੁਤ ਜ਼ਿਆਦਾ ਚੰਗਾ ਸ਼ੌਂਕ ਦੇ ਨਾਲ ਘੋੜੀ ਖੁਸ਼ ਹੋ ਕੇ ਰੂਹ ਦੇ ਨਾਲ ਤੁਰਦੀ ਆ। ਜਿਹੜੇ ਬੰਦੇ ਚੰਗੀ ਬਰੀਡਿੰਗ ਵਾਸਤੇ ਮਾਰਵਾੜੀ ਘੋੜੀ ਮਜ਼ਬੂਤ ਖਰੀਦਣਾ ਚਾਹੁੰਦੇ ਆ ਨਾ, ਤੇ ਜਾਂ ਜਿਨ੍ਹਾਂ ਨੂੰ ਸਵਾਰੀ ਦਾ ਚੰਗਾ ਸਵਾਦ ਲੈਣ ਦੇ ਚਾਹਵਾਨ ਨੇ, ਉਹ ਬੰਦੇ ਗੌਰ ਕਰ ਲਿਓ, ਘੋੜੀ ਚੰਗੀ ਬਹੁਤ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜੇ ਘੋੜੀ ਨੇ ਵਛੇਰਾ ਦਿੱਤਾ ਤਾਂ ਦੋ ਲੋਕੀ ਖੜ੍ਹ ਖੜ੍ਹ ਕੇ ਦੇਖਿਆ ਕਰਨਗੇ, ਕਿਉਂਕਿ ਘੋੜੀ ਦੀ ਆਪ ਬਾਡੀ ਬਣਤਰ ਨਜਾਇਜ਼ ਖੁੱਲ੍ਹੀ ਆ। ਚੰਗਾ ਬਰੀਡਿੰਗ ਵਾਲਾ ਬਹੁਤ ਜ਼ਿਆਦੇ, ਜਿਵੇਂ ਆਪਾਂ ਕਹਿ ਦਈਏ ਵੀ ਭਲਵਾਨ ਟਾਈਪ ਵਛੇਰਾ ਤਿਆਰ ਹੋਣਾਗਾ ਇਸ ਘੋੜੀ ਦੇ ਵਿੱਚੋਂ। ਸੋ ਕੱਦ ਵੀ ਘੋੜੀ ਦਾ ਬਹੁਤ ਆ, ਬਣਤਰਾਂ ਦੀ ਬੜੀ ਚੰਗੀ ਆ। ਪਿੰਡ ਆ ਬਾਈ ਦਾ ਬੱਧਨੀ ਤੇ ਰੋਡ ਦੇ ਉੱਤੇ ਹੀ ਬਾਈ ਦਾ ਘਰ ਆਗਾ। ਬਾਈ ਪਾਲੇ ਦਾ ਕੰਟੈਕਟ ਨੰਬਰ ਕਰ ਲਓ ਨੋਟ, ਸਤਾਨਵੇਂ ਛੇ ਸੌ ਗਿਆਰਾਂ ਤਿੰਨ ਜ਼ੀਰੋ ਪੰਜਾਹ। ਜਿਸ ਕਿਸੇ ਭਰਾ ਨੇ ਘੋੜੀ ਲੈਣੀ ਹੋਈ ਤਾਂ ਮੌਕੇ ਤੇ ਘੋੜੀ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ। ਤੁਸੀਂ ਆਪਦੇ ਡਾਕਟਰ ਨੂੰ ਲਿਆ ਕੇ ਤਸੱਲੀ ਕਰਾ ਕੇ ਘੋੜੀ ਖਰੀਦ ਸਕਦੇ ਹੋ। ਤੇ ਪਰ ਇੰਨੀ ਗੱਲ ਆ ਵੀ ਘੋੜੀ ਬੱਚਿਆਂ ਵਾਲੇ ਬਰੀਡਿੰਗ ਵਾਲੇ ਬੰਬ ਬੁਲਾ ਦੂ। ਇੰਨਾ ਕੱਦ ਕਾਠ ਘੋੜੀ ਦੇ ਵਿੱਚ ਤੇ ਕੱਦ ਦੇ ਨਾਲ ਨਾਲ ਮਜ਼ਬੂਤੀ ਤੇ ਮੂੰਹ ਮਹਾਂਦਰੇ ਦੀਆਂ ਬਰੀਕੀਆਂ ਇਹ ਟਾਮੀਆਂ ਟੱਲੀਆਂ ਘੋੜੀਆਂ ਦੇ ਵਿੱਚ ਹੀ ਮਿਲਦੀਆਂ ਨੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਇਹਦੇ ਨਾਲ ਦੀ ਘੋੜੀ ਕਿਤੇ ਪਹਿਲਾਂ ਇੰਨੀ ਖੁੱਲੀ ਬਾਡੀ ਦੀ ਦੇਖੀ ਹੋਈ। ਮੈਂ ਤਾਂ ਕਿਤੇ ਨਹੀਂ ਦੇਖੀ ਇੰਨੀ ਖੁੱਲੀ ਬਾਡੀ ਦੀ ਘੋੜੀ, ਪਹਿਲੀ ਵਾਰੀ ਦੇਖ ਰਿਹਾ ਮੈਂ। ਬਾਕੀ ਘੋੜੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਬਾਈ ਨੂੰ ਹੌਸਲਾ ਅਫਜ਼ਾਈ ਲਾਜ਼ਮੀ ਦੇ ਦਿਓ। ਬਾਕੀ ਦੀ ਗੱਲਬਾਤ ਆ ਜਿਹੜੀ ਖਰੀਦਣ ਬਾਰੇ ਜਾਂ ਵੇਚਣ ਬਾਰੇ, ਉਹ ਬਾਈ ਪਾਲੇ ਨੂੰ, ਬੱਧਨੀ ਪਿੰਡ ਵਾਲੇ ਨੂੰ ਤੁਸੀਂ ਫੋਨ ਲਾ ਕੇ ਘੋੜੀ ਦੇਖ ਕੇ ਬਾਈ ਦੇ ਫਾਰਮ ਦੇ ਉੱਤੇ ਜਾ ਕੇ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਚੰਗੀ ਘੋੜੀ ਹੈ।